ਬਹੁਤ ਬਹੁਤ ਮੁਬਾਰਕਾਂ ਮਾਨ ਸਾਹਿਬ ਨੂੰ ਉਹਨਾਂ ਨੂੰ ਜਨਮ ਦਿਨ ਦੀਆਂ। ਬਾਕੀ ਸਾਰੇ ਆਏ ਬਾਹਰੋਂ ਸੈਕਟਰੀ ਸਾਹਿਬ, ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਕੈਪਟਨ ਸਾਹਿਬ, ਤੁਸੀਂ ਅੱਗੇ ਹੋ ਜਾਓ।
ਕੋਈ ਨਾ ਸਰ ਜੀ, ਕੋਈ ਆ ਜਾਓ।
ਨਹੀਂ, ਕੁਰਸੀ ਨੂੰ ਅੱਗੇ ਕਰੋ ਤੁਸੀਂ ਆਪਦੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਧਰ ਨੂੰ ਲਾ ਲਓ ਚਾਹੇ ਨਾਲ।
ਅਹ ਮੈਂ ਕੋਸ਼ਿਸ਼ ਕਰੂੰਗਾ ਜੀ ਵੀ ਮਾਨ ਸਾਹਿਬ ਵਰਗੀ ਉਹ ਅਹ, ਦੋ ਸ਼ਬਦ ਬੋਲਾਂ।
ਹਾਂ।
ਸਿੱਕੇ ਖਰੇ ਹਾਂ ਟਣਕਦੇ ਚਾਂਦੀ ਦੇ, ਸਿੱਕੇ ਖਰੇ ਹਾਂ ਟਣਕਦੇ ਚਾਂਦੀ ਦੇ, ਅਸੀਂ ਸਿੱਕੇ ਲਿਸ਼ਕਦੇ ਚਾਂਦੀ ਦੇ, ਮੇਲ ਨਾ ਖੋਟਿਆਂ ਸੰਗ ਵਹਿਣਾ, ਖੁਦ ਹੀ ਮਾਲਕ ਰੂਹ ਰੂਹਾਨੀ ਦੇ, ਸੱਚ ਸਿਵਾਏ ਕੁਝ ਨਾ ਕਹਿਣਾ, ਖੋਟਿਆਂ ਦੇ ਸੰਗ ਨਹੀਂ ਬਹਿਣਾ।
ਵਾਹ।
ਬੁਰੇ ਬੁਰਾਈਆਂ ਦੇ ਵਿੱਚ ਹੋਣ ਝੱਟ ਮਲੀਨ,
ਚਾਹ ਲੈ ਲਓ ਬਈ ਜੀ।
ਬੁਰੇ ਬੁਰਾਈਆਂ ਦੇ ਵਿੱਚ ਹੋਣ ਝੱਟ ਮਲੀਨ, ਵਰਤ ਸੁਨਹਿਰੀ ਖੁੰਝੇ ਤੋਂ ਉਹੀਓ ਹੋਣ ਬਦੀਨ। ਸਾਹਾਂ ਦੀ ਪੂੰਜੀ ਮਹਿੰਗੀ ਸੋਨੇ ਤੋਂ, ਰਜਾ 'ਚ ਰਜਾਮੰਦ ਰਹਿਣਾ।
ਕੁਛ ਡਾਕਟਰ ਸਾਹਿਬ, ਚਾਹ
ਖਰੇ ਸਿੱਕੇ ਹਾਂ ਟਣਕਦੇ ਚਾਂਦੀ ਦੇ, ਅਸੀਂ ਖੋਟਿਆਂ ਸੰਗ ਨਹੀਂ ਬਹਿਣਾ।
ਵਾਹ ਜੀ ਵਾਹ, ਕਿਆ ਬਾਤ।
ਉੱਠ
ਅਹ ਸ਼ਰੀਕ ਅੱਲਾ ਮੌਲਾ ਦੇ ਕਾਫਰ ਹੁੰਦੇ ਵੱਧ ਚੜ੍ਹ ਕੇ।
ਇੱਧਰ ਦੇ, ਓਏ ਇੱਧਰ
ਹਾਂ।
ਉਹ ਬਾਬਾ ਕਲਮਾ ਦਾਣਾ ਅਕਲਦਾਨ ਖੜਾ ਤੇਰੇ ਸਾਹਮਣੇ, ਅਕਲਦਾਨ ਕਲਮਦਾਨ ਜੀ, ਇੱਧਰ ਧਿਆਨ ਰੱਖੋ, ਉਲਝਣਾ ਇੱਧਰ।
ਦੇ। ਠੀਕ ਆ।
ਸ਼ਰੀਕ ਅੱਲਾ ਮੌਲਾ ਦੇ ਕਾਫਰ ਹੁੰਦੇ ਵੱਧ ਚੜ੍ਹ ਕੇ, ਲੁੱਟ ਖਸੁੱਟ ਖੋਹ ਦਾ ਮਾਲ ਗਲੇ ਨਾ ਕਦੀ ਕਾਜੀ ਅੜਕੇ।
ਹਾਂ।
ਸ਼ਰੀਕ ਅੱਲਾ ਮੌਲਾ ਦੇ ਕਾਫਰ ਹੁੰਦੇ ਵੱਧ ਚੜ੍ਹ ਕੇ, ਲੁੱਟ ਖਸੁੱਟ ਖੋਹ ਦਾ ਮਾਲ ਗਲੇ ਨਾ ਕਦੀ ਕਾਜੀ ਅੜਕੇ। ਜਮਦੂਤਾਂ ਨੇ ਫੜ ਧੌਣੋਂ ਸਾਹ ਰਗ ਰਗ ਵਿੱਚੋਂ ਕੱਢ ਲੈਣਾ। ਸਿੱਕੇ ਹਾਂ ਟਣਕਦੇ ਚਾਂਦੀ ਦੇ, ਅਸੀਂ ਖੋਟਿਆਂ ਸੰਗ ਨਹੀਂ ਬਹਿਣਾ।
ਵਾਹ ਜੀ ਵਾਹ।
ਛਿੜਦੀ ਕੰਬਣੀ ਮੌਤ ਫਰਿਸ਼ਤੇ ਨੂੰ,
ਹੂੰ।
ਛਿੜਦੀ ਕੰਬਣੀ ਮੌਤ ਫਰਿਸ਼ਤੇ ਨੂੰ, ਵੇਂਹਦੇ ਸਾਰ ਹੀ ਵਾਜਾਂ ਵਾਲਾ, ਉਹ ਮੀਤ ਸਕਰੌਦੀ ਗੁਰੂ ਦਾ ਸੱਚਾ ਹੈ ਸੇਵਕ ਵਾਲਾ।
ਵਾਹ।
ਚੱਜ ਦੇ ਕੰਮਾਂ ਲਈ ਅੱਗੇ ਹੁੰਦਾ, ਚੱਜ ਦੇ ਕੰਮਾਂ ਲਈ ਅੱਗੇ ਹੁੰਦਾ, ਜਿੱਦਾਂ ਹਨੇਰੇ ਦੇ ਵਿੱਚ ਰਹਿਣਾ। ਸਿੱਕੇ ਹਾਂ ਟਣਕਦੇ ਚਾਂਦੀ ਦੇ, ਨਾ ਹੀ ਖੋਟਿਆਂ ਸੰਗ ਬਹਿਣਾ, ਅਸੀਂ ਖਰੇ ਸਿੱਕੇ ਹਾਂ ਟਣਕਦੇ ਚਾਂਦੀ ਦੇ। ਧੰਨਵਾਦ, ਸ਼ੁਕਰੀਆ।
ਵਾਹ।